ਉਹੀ ਵੱਡਾ ਐਲਾਨ ਜਿਸ ਤੋਂ ਡਰਦੀਆਂ ਸੀ ਸਰਕਾਰਾਂ। ਅੱਜ ਅੰਮ੍ਰਿਤਸਰ ਦੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਧਿਰ ਪਾਰਟੀ ਦੇ ਉੱਤੇ ਵੱਡੇ ਜੰਮ ਕੇ ਨਿਸ਼ਾਨੇ ਸਾਧਣ ਤੋਂ ਬਾਅਦ, ਸਿੱਧੀ ਚੇਤਾਵਨੀ ਦੇਣ ਤੋਂ ਬਾਅਦ ਵੱਡਾ ਐਲਾਨ ਕਰ ਦਿੱਤਾ। ਮੁਸ਼ਕਿਲ ਦੇ ਵਿੱਚ ਘਿਰ ਚੁੱਕੀ ਆ ਪੁਲਿਸ ਪ੍ਰਸ਼ਾਸਨ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਭਜਾ ਭਜਾ ਕੇ ਕੁੱਟਿਆ ਸੀ ਪੁਲਿਸ ਦੇ ਵੱਲੋਂ। ਜ਼ਮੀਨ ਐਕਵਾਇਰ ਕਰਨ ਦੇ ਲਈ ਜਦੋਂ ਪਹੁੰਚਦੇ ਨੇ ਤਾਂ ਕਿਸਾਨ ਮੂਹਰੇ ਅੜ ਜਾਂਦੇ ਨੇ ਮਸ਼ੀਨਾਂ ਦੇ, ਜਿਸ ਤੋਂ ਬਾਅਦ ਕਿਸਾਨਾਂ ਤੇ ਪੁਲਿਸ ਵਿਚਾਲੇ ਝੜਪ ਹੁੰਦੀ ਆ। ਤਾਂ ਅੱਜ ਕਿਸਾਨਾਂ ਦੇ ਵੱਲੋਂ ਵੱਡੀ ਪ੍ਰੈਸ ਕਾਨਫਰੰਸ ਕਰਕੇ ਅਹਿਮ ਤੇ ਵੱਡੇ ਐਲਾਨ ਕਰ ਦਿੱਤੇ, ਚੇਤਾਵਨੀ ਦੇ ਦਿੱਤੀ। ਕੀ ਕੁਝ ਕਹਿ ਰਹੇ ਨੇ ਆਖਰ, ਸਰਵਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣਾਉਂਦੇ ਆ। ਕਿਸਾਨਾਂ ਦੇ ਲਈ ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਕਰ ਦਿੱਤਾ ਵੱਡਾ ਐਲਾਨ। ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਹੋ ਗਿਆ ਵੱਡਾ ਫੈਸਲਾ। ਹੁਣ ਕਿਸਾਨਾਂ ਦੇ ਲਈ ਇਹ ਵੱਡੀ ਰਾਹਤ ਤੇ ਖੁਸ਼ੀ ਦੀ ਖਬਰ ਹੈ। ਤਾਂ ਇਸੇ ਗੱਲ ਦਾ ਸੀ ਕਿਸਾਨਾਂ ਨੂੰ ਇੰਤਜ਼ਾਰ ਕਿ ਆਖਰ ਕਿਸਾਨਾਂ ਦੇ ਦਬਾਅ ਅੱਗੇ ਝੁੱਕ ਗਈ ਪੰਜਾਬ ਦੀ ਸਰਕਾਰ। ਆਖਰ ਕਿਹੜਾ ਵੱਡਾ ਐਲਾਨ ਹੋਇਆ, ਕਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਐਲਾਨ ਹੋ ਚੁੱਕਿਆ, ਕਿਹੜਾ ਵੱਡਾ ਫੈਸਲਾ ਹੋਇਆ ਕੈਬਨਿਟ ਦੇ ਵਿੱਚ, ਫੈਸਲੇ ਨੂੰ ਕੈਬਨਿਟ ਦੇ ਵਿੱਚ ਮਨਜ਼ੂਰੀ ਵੀ ਮਿਲ ਚੁੱਕੀ ਹੈ। ਪੰਜਾਬ ਦੇ ਪ੍ਰਧਾਨ ਦੀ ਜ਼ੁਬਾਨੀ ਸੁਣਾਉਂਦੇ ਆ। ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਵੱਡਾ ਫੈਸਲਾ ਸੁਣਾਇਆ। ਅਮਨ ਅਰੋੜਾ ਦੀ ਵਾਈਟ। Hello hello.
ਜੇ ਦੋਵਾਂ ਦੀ ਕਰੀਏ ਦੋ ਕਨਾਲਾਂ ਜਗ੍ਹਾ, ਇੱਕ ਕਿੱਲੇ ਵਿੱਚ ਅੱਠ ਕਨਾਲਾਂ ਜਗ੍ਹਾ ਹੁੰਦੀ, ਜੇ ਇੱਕ ਕਿੱਲਾ ਲਿਆ ਜਾਊਗਾ ਤੇ ਦੋ ਕਨਾਲਾਂ ਵਾਪਸ ਆਉਣਗੀਆਂ। ਔਰ ਅਸੀਂ ਕਹਿੰਦੇ ਆ ਵੀ ਤੁਸੀਂ ਕਹਿੰਦੇ ਹੋ ਪਿੰਡਾਂ 'ਚੋਂ ਸਰਕਾਰ ਚੱਲਣੀ ਆ, ਤੇ ਹੁਣ ਜੇ ਪਿੰਡਾਂ 'ਚੋਂ ਸਰਕਾਰ ਚੱਲਦੀ ਹੁੰਦੀ ਤਾਂ ਫੈਸਲਾ ਚੰਡੀਗੜ੍ਹੋਂ ਨਹੀਂ ਸੀ ਹੋਣਾ ਚਾਹੀਦਾ। ਉਹ ਜਿਹੜੇ ਚੁਤਾਲੀ ਪਿੰਡ ਨੇ, ਉਹਨਾਂ ਕੋਲ ਪਹਿਲਾਂ ਤੁਸੀਂ ਪਿੰਡਾਂ 'ਚੋਂ ਫੈਸਲਾ ਕਰਕੇ ਆਉਂਦੇ ਹੋ ਤੇ ਤੁਹਾਨੂੰ ਬਾਰ-ਬਾਰ ਪਾਲਿਸੀ ਰਿਪੀਟ ਨਹੀਂ ਸੀ ਕਰਨੀ ਪੈਣੀ। ਇਹ ਵਪਾਰੀ ਵਰਗ ਨੂੰ, ਕਾਰਪੋਰੇਟ ਨੂੰ ਖੁਸ਼ ਕਰਨ ਵਾਸਤੇ ਅਰਬਾਈਜੇਸ਼ਨ ਦਾ ਜਿਹੜਾ ਉਹ ਪ੍ਰੋਜੈਕਟ ਆ, ਉਹ ਲਿਆਂਦਾ ਜਾ ਰਿਹਾ। ਦੁੱਖ ਦੀ ਗੱਲ ਆ ਵੀ ਇਹ ਪਹਿਲੀਆਂ ਸਰਕਾਰਾਂ ਨੇ ਵੀ ਲਿਆਂਦਾ। ਮੋਹਾਲੀ ਅੰਦਰ ਕਹਿੰਦੇ ਸੀ ਕੱਲੀ ਇਹਦੀ ਪ੍ਰਾਵਧਾਨ ਸੀ, ਹੁਣ ਕਹਿੰਦੇ ਪੂਰਾ ਆਲ ਐਂਡ ਆਲ ਪੰਜਾਬ ਦੇ ਅੰਦਰ ਇਸ ਕਿਸਮ ਦਾ ਸ਼ਹਿਰੀਕਰਨ ਡਿਵੈਲਪਮੈਂਟ ਆਪਾਂ ਕਰਾਂਗੇ। ਇਹਦਾ ਮਤਲਬ ਅੰਮ੍ਰਿਤਸਰ ਦੇ ਵਿੱਚ ਵੀ ਹੋ ਸਕਦਾ ਦਰਜਨਾਂ ਪਿੰਡ ਉਜਾੜੇ ਜਾਣ ਤੇ ਇਸ ਕਿਸਮ ਦੀ ਪਾਲਿਸੀ ਲਿਆਂਦੀ ਜਾਵੇ। ਜੇ ਉਹ ਕਹਿੰਦੇ ਆ ਵੀ ਅਸੀਂ ਜ਼ਬਰਦਸਤੀ ਕਿਸਾਨਾਂ ਦੀ ਜ਼ਮੀਨ ਅਕਵਾਇਰ ਨਹੀਂ ਕਰਾਂਗੇ, ਜਿਹੜਾ ਅਮਨ ਅਰੋੜਾ ਜੀ ਕਹਿੰਦੇ ਆ ਕਿਸਾਨ ਦੀ ਮਰਜ਼ੀ ਹੋਊਗੀ, ਜਿਹੜੇ ਉਹ ਸ਼ਬਦ ਵਰਤਦੇ ਆ, ਉਹ ਕਹਿੰਦੇ ਜੋ ਕੁਝ ਅਸੀਂ ਕਰ ਰਹੇ ਆ ਉਹਦੇ ਵਿੱਚ ਜਿਹੜਾ ਡਿਵੈਲਪਰ ਆ, ਜਿਹਨੇ ਜ਼ਮੀਨ ਡਿਵੈਲਪ ਕਰਨੀ ਆ, ਆ ਜਿਹੜੀ ਕੰਪਨੀ ਆ ਜਾਂ ਕਿਸਾਨ ਆ, ਮਿਲ ਕੇ ਕੰਮ ਕਰਨਗੇ। ਹੁਣ ਡਿਵੈਲਪਰ ਕਿਹੜਾ ਵਾ? ਉਹ ਇਹਨਾਂ ਦਾ ਹੀ ਵਪਾਰੀ ਹੋਣਾ, ਔਰ ਕਿਸਾਨ ਮਾਲਕ ਤੇ ਕੰਪਨੀਆਂ ਕਿੰਨਾ ਗਿਆ। ਇਸ ਬਿਆਨ ਤੇ ਕਿਵੇਂ ਯਕੀਨ ਕੀਤਾ ਜਾਵੇ ਕਿਸਾਨਾਂ ਨੂੰ ਕੁਝ ਮਿਲ ਜੂਗਾ? ਕਿਉਂ? ਇਹੀ ਭਗਵੰਤ ਮਾਨ ਜੀ ਸੀ ਜਿਹੜੇ ਕਹਿੰਦੇ ਸੀ ਵੀ ਜਿਹੜੀ ਵੀ ਮੰਡੀ 'ਚ ਫਸਲ ਆ ਜੂ, ਟਰਾਲੀ ਜਿਹੜੀ ਲੱਥ ਗਈ ਮੰਡੀ 'ਚ, ਉਹ ਖਰੀਦਣ ਦੀ ਗਰੰਟੀ ਸਾਡੀ ਹੋਊਗੀ। ਉਹ ਕਿੱਥੇ ਗਈ ਅੱਜ? ਉਹਨੂੰ ਕਿਵੇਂ ਮੰਨ ਲਈਏ? ਜਾਂ ਕਹਿੰਦੇ ਸੀ ਭਾਰਤਮਾਲਾ ਯੋਜਨਾ ਤਹਿਤ ਜਿਹੜੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ, ਉਹਨਾਂ ਦਾ ਮੁਆਵਜ਼ਾ ਦਿੱਤੇ ਤੋਂ ਬਗੈਰ ਅਸੀਂ ਜ਼ਮੀਨਾਂ ਅਕਵਾਇਰ ਨਹੀਂ ਕਰਾਂਗੇ, ਉਹ ਕਿੱਥੇ ਗਈ? ਅਮਨ ਅਰੋੜਾ ਜੀ ਵੀ ਕੈਬਨਿਟ ਮੰਤਰੀ ਨੇ, ਤੇ ਜਿਹੜੀ ਬੀਬੀ ਕਹਿੰਦੀ ਚੁਟਕੀਆਂ ਦੇ ਵਿੱਚ ਐਮਐਸਪੀ ਦੇਣੀ ਆ, ਉਹ ਵੀ ਕੈਬਨਿਟ ਮਿਨਿਸਟਰ ਸੀ। ਜੇ ਉਹਨਾਂ ਦੇ ਬਿਆਨ ਅੱਜ ਪੂਰੇ ਨਹੀਂ ਹੋਏ, ਨਸ਼ੇ ਵਾਲੇ ਮੁੱਦੇ ਤੇ ਚਾਰ ਮਹੀਨਿਆਂ ਵਿੱਚ ਨਸ਼ਾ ਬੰਦ ਨਹੀਂ ਹੋਇਆ, ਤੇ ਜੋ ਕੁਝ ਲੈਂਡ ਪੂਲਿੰਗ ਨੂੰ ਲੈ ਕੇ ਇੱਕ ਸਰਕਾਰ ਸਫਾਈ ਦੇ ਰਹੀ ਆ, ਉਹ ਤੇ ਅਸੀਂ ਭਰੋਸਾ ਕਿਵੇਂ ਕਰੀਏ ਵੀ ਇਹ ਕੱਲ ਨੂੰ ਠੀਕ? ਤੋਂ ਕਿਸਾਨਾਂ ਦਾ ਜ਼ਮੀਨਾਂ ਦੇ ਉਜਾੜਾ ਇਹ ਤੈਅ ਹੈਗਾ ਵਾ। ਔਰ ਇਹ ਲੁਧਿਆਣੇ ਦੀ ਇਲੈਕਸ਼ਨ ਜਿੱਤਣ ਵਾਸਤੇ, ਕਾਰਪੋਰੇਟਾਂ ਤੋਂ ਵਪਾਰੀਆਂ ਨੂੰ ਖੁਸ਼ ਕਰਨ ਵਾਸਤੇ ਕਿਸਾਨ ਮਜ਼ਦੂਰ ਵਰਸਸ ਸ਼ਹਿਰੀ ਤੇ ਦੁਕਾਨਦਾਰ ਬਣਾ ਕੇ, ਭਾਵੇਂ ਕਿ ਕਾਰਪੋਰੇਟ ਦਾ ਏਜੰਡਾ ਛੋਟੇ ਦੁਕਾਨਦਾਰਾਂ ਨੂੰ ਵੀ ਉਜਾੜਨਾ ਵਾ। ਜਿਹੜਾ ਆਨਲਾਈਨ ਵਪਾਰ ਆ ਰਿਹਾ, ਚਾਹੇ ਜੀਓ ਮਾਰਟ ਹੋਵੇ, ਚਾਹੇ ਹੋਰ ਕੰਪਨੀਆਂ ਹੋਣ, ਇਹ ਸਾਰੀਆਂ ਆਨਲਾਈਨ ਵਪਾਰ ਵਿੱਚ ਆ ਰਹੀਆਂ ਨੇ, ਦੁਕਾਨਦਾਰੀ ਤੇ ਮਾੜਾ ਅਸਰ ਪੈ ਰਿਹਾ ਹੈਗਾ। ਛੋਟਾ ਲਘੂ ਉਦਯੋਗ ਵੀ ਮਾਰਿਆ ਜਾ ਰਿਹਾ। ਜਿਵੇਂ ਤੁਹਾਨੂੰ ਇੱਕ ਘਟਨਾ ਚੇਤੇ ਕਰਾਵਾਂ, ਪੰਚਕੂਲਾ 'ਚ ਇੱਕ ਜਿਹੜੇ ਵਪਾਰੀ ਨੇ ਪੂਰੇ ਟੱਬਰ ਨੇ ਖੁਦਕੁਸ਼ੀ ਕੀਤੀ, ਕਿਉਂਕਿ ਕਰੋੜਾਂ ਦਾ ਕਰਜ਼ਾ ਚੜ ਗਿਆ। ਛੋਟਾ ਲਘੂ ਉਦਯੋਗ ਵੀ ਖਤਰੇ 'ਚ ਹੈਗਾ ਵਾ, ਕਾਰਪੋਰੇਟ ਉਹ ਖਾ ਰਿਹਾ। ਤੋਂ ਅਸੀਂ ਕਹਿੰਦੇ ਜ਼ਮੀਨਾਂ ਤੇ ਸਰਕਾਰ ਦੀ ਨੀਤੀ ਸਪਸ਼ਟ ਨਹੀਂ ਹੈਗੀ। ਜਿਹੜੇ ਮੈਂ ਤੁਹਾਨੂੰ ਦੋ ਤਿੰਨ ਅੰਕੜੇ ਦੱਸਣੇ, ਇੱਕ ਤਾਂ ਸਾਡੇ ਅੰਮ੍ਰਿਤਸਰ ਦਾ ਵਾ। ਇੱਥੇ ਤੁਹਾਡੇ ਅੰਮ੍ਰਿਤਸਰ ਦੇ ਵਿੱਚ ਸਾਡਾ ਕਿਸਾਨ ਆਪਣਾ ਕੁਲਦੀਪ ਸਿੰਘ ਅਸੀਂ ਨਾਲ ਲੈ ਕੇ ਆਏ ਸੀ। ਆ ਸਾਡੇ ਅੰਮ੍ਰਿਤਸਰ ਦੇ ਮਾਨਾ ਵਾਲਾ ਵਾ, ਜਿਹੜਾ ਸੜਕ ਤੇ ਤੁਸੀਂ ਸਾਰੇ ਪੱਤਰਕਾਰ ਵੀਰ ਜਾਣਦੇ ਹੋ। ਇਹ ਜਿਹੜੀ ਮਾਰਕੀਟ ਰੇਟ ਹੈ ਤੇ ਉੱਨੀ ਕਰੋੜ ਰੁਪਏ ਦਾ ਵਾ, ਇਹਨਾਂ ਨੂੰ ਰੁਪਈਆ ਮਿਲਦਾ ਹੈ। ਜਿਹੜਾ ਸਰਕਾਰ ਜ਼ਮੀਨ ਅਕਵਾਇਰ ਕਰ ਰਹੀ ਆ, ਦੋ ਕਰੋੜ ਚਾਲੀ ਲੱਖ ਚ ਕਰ ਰਹੀ ਹੈਗੀ ਆ। ਹੁਣ ਦੱਸੋ, ਉੱਨੀ ਕਰੋੜ ਦੀ ਚੀਜ਼ ਕਿਸਾਨ ਜਿਹੜਾ ਵਾ ਇਹ ਕਿਉਂ ਦੇ ਦੇਵੇ ਇਹਨਾਂ ਨੂੰ ਦੋ ਕਰੋੜ ਚਾਲੀ ਲੱਖ? ਤੇ ਬਾਈ ਫੋਰਸ ਡੀਡੀਆਈ ਸਕੂਲ ਹੈ, ਉਹਦੇ ਨੇੜੇ ਇਹਨਾਂ ਦਾ ਲੈਣ ਦੇਣ ਆ। ਤੇ ਦੂਸਰਾ ਜਿਹੜੇ ਗੁਰਦਾਸਪੁਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਜਿਹੜੇ ਮੈਂ ਅੰਕੜੇ ਇਕੱਠੇ ਕੀਤੇ ਸੀ, ਪਿੰਡ ਭਰਥ ਆ, ਜਿੱਥੇ ਸਰਕਾਰ ਅਵਾਰਡ ਕਰਦੀ ਆ, ਇੱਕ ਕਿਸਾਨ ਸੂਬਾ ਸਿੰਘ ਆ, ਉਹਦਾ ਛੱਬੀ ਲੱਖ ਨੂੰ ਅਵਾਰਡ ਹੁੰਦਾ। ਉਸੇ ਦੇ ਨਾਲ ਹੀ ਦੂਜਾ ਕਿਸਾਨ ਹੈਗਾ ਬਲਬੀਰ ਸਿੰਘ, ਉਹਦਾ ਪਚਵੰਜਾ ਲੱਖ ਨੂੰ ਅਵਾਰਡ ਕਰਦੇ। ਹੁਣ ਇੰਨਾ ਫਰਕ ਕਿਉਂ? ਉਹ ਕਿਉਂ ਆ ਵੀ ਜਿਹੜੇ ਜਿਹੜੇ ਭ੍ਰਸ਼ਟਾਚਾਰ ਕੀਤਾ, ਜੇ ਕਿਸੇ ਨੇ ਪੈਸੇ ਦੇ ਦਿੱਤੇ, ਮੌਕੇ ਦੇ ਅਫਸਰ ਨੇ ਚੱਕੀ ਪਾਤੀ, ਚੱਕੀ ਚਾਹੇ ਹੈਗੀ ਆ ਚਾਹੇ ਨਹੀਂ ਹੈਗੀ ਆ, ਤੇ ਉਹਦੇ ਰੇਟ ਦੂਣੇ ਤੀਣੇ ਵੱਧ ਗਏ।
ਜੇ ਭ੍ਰਸ਼ਟਾਚਾਰ ਕਿਸੇ ਐਸਡੀਐਮ ਨੂੰ ਦੇ ਦਿੱਤਾ ਕਿਸੇ ਨੇ ਪੈਸਾ ਵੀ ਸਾਡਾ ਇੱਥੇ ਡੇਅਰੀ ਫਾਰਮ ਪਾ ਦਿਓ, ਤਾਂ ਕਮਰਸ਼ੀਅਲਾਈਜੇਸ਼ਨ ਹੋ ਗਈ, ਉਹਨੂੰ ਚਾਰ ਪੈਸੇ ਵੱਧ ਮਿਲ ਗਏ, ਦੂਜੇ ਨੂੰ ਪੈਸੇ ਕੋਈ ਨਾ ਮਿਲੇ। ਤਾਂ ਭ੍ਰਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਆ। ਤੇ ਜਿਵੇਂ ਸਰਕਾਰ ਨੇ ਪਹਿਲੋਂ ਸਾਨੂੰ ਆਰਬੀਟ੍ਰੇਸ਼ਨ ਚ ਘੱਲਿਆ ਵੀ ਹੁਣ ਅਵਾਰਡ ਤਾਂ ਕਰ ਦਿੱਤੇ ਗਏ ਆ, ਕੋਈ ਪੁੱਛ ਕੇ ਨਹੀਂ, ਫਿਰ ਆਰ ਆਰਬੀਟ੍ਰੇਸ਼ਨ ਨੂੰ ਹਾਈ ਕੋਰਟ ਨੇ ਖਤਮ ਕਰ ਦਿੱਤਾ। ਗੁਰਦਾਸਪੁਰ ਦੇ ਵਿੱਚ ਜਿਵੇਂ ਜ਼ਬਰ ਕਰਕੇ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ, ਜਿਵੇਂ ਕੁੱਟ ਮਾਰ ਕੇ ਜ਼ਮੀਨਾਂ ਤੇ ਕਬਜ਼ੇ ਲਏ ਆ, ਹੁਣ ਸੁਪਰੀਮ ਕੋਰਟ ਨੇ ਆਰਬੀਟ੍ਰੇਸ਼ਨ ਬਹਾਲ ਕਰਤਾ। ਅਸੀਂ ਹੁਣ ਕਹਿ ਰਹੇ ਹਾਂ ਪੰਜਾਬ ਸਰਕਾਰ ਨੂੰ ਫਿਰ ਉਹਨਾਂ ਦੇ ਫੈਸਲੇ ਲਾਗੂ ਕਰੋ, ਔਰ ਜਿੰਨੀ ਦੇਰ ਤੱਕ ਥਰੂ ਆਊਟ ਪੂਰੇ ਪੰਜਾਬ ਦੇ ਅੰਦਰ ਤੁਸੀਂ ਕਿਸਾਨਾਂ ਨੂੰ ਪੈਸੇ ਦੇ ਨਹੀਂ ਦਿੰਦੇ ਹੈਗੇ, ਓਨਾ ਦੇਰ ਤੱਕ ਜ਼ਮੀਨਾਂ ਤੇ ਕਬਜ਼ਾ ਨਾ ਲਵੋ। ਔਰ ਜਿਹੜਾ ਸਾਡੀਆਂ ਇਹ ਇਹ ਉਹ ਕਹਿੰਦੇ ਤੁਸੀਂ ਭਰਮ ਫੈਲਾਉਂਦੇ ਜੇ, ਦਾਅਵਾ ਸਾਡਾ ਵੀ ਜਿਵੇਂ ਕੌਮੀ ਖੇਤੀ ਨੀਤੀ ਖਰੜਾ ਕੇਂਦਰ ਨੇ ਲਿਆਂਦਾ, ਔਰ ਜਿਵੇਂ ਹੁਣ ਪਹਿਲੋਂ ਹੀ ਤੁਸੀਂ ਕਿਤੇ ਅੰਕੜੇ ਲੱਭੋ, ਖੇਤੀ ਹੇਠ ਜ਼ਮੀਨਾਂ ਘਟ ਰਹੀਆਂ ਨੇ, ਪੰਜਾਬ ਖੇਤੀ ਹੇਠ ਹੀ ਪਲਦਾ ਫੁੱਲਦਾ ਵਾ। ਔਰ ਜਿੱਦਾਂ ਅਰਬਨਾਈਜੇਸ਼ਨ ਹੁਣ ਕਰਨ ਜਾ ਰਹੀ ਹੈ ਸਰਕਾਰ, ਹਰੇਕ ਕਹਿੰਦੇ ਆ ਵੀ ਤੁਹਾਨੂੰ ਲਾਈਨ ਦੇਣੀ ਵੱਡੀ ਰਹਿ ਗਿਆ, ਤੋਂ ਲਗਾਤਾਰ ਖੇਤੀ ਚੋਂ ਜ਼ਮੀਨਾਂ ਕੱਢੀਆਂ ਜਾ ਰਹੀਆਂ ਨੇ, ਔਰ ਅਸਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਹੀ ਕਬਜ਼ਾ ਲੈਣਾ ਕਾਰਪੋਰੇਟ ਨੇ ਅੱਜ ਲੈ ਲੇ ਚਾਹੇ ਦਸ ਸਾਲਾਂ ਨੂੰ ਲੈ ਲਵੇ। ਇੱਕ ਵੱਡਾ ਹਿੱਸਾ ਸਾਡਾ ਕਰਜ਼ਈ ਹੋਇਆ ਪਿਆ ਕਿਸਾਨਾਂ ਦਾ, ਉਹਦੇ ਰੀਜਨ ਹੋਰ ਨੇ ਉਹ ਵੀ। ਤੋਂ ਇਸ ਕਰਕੇ ਭਗਵੰਤ ਮਾਨ ਸਰਕਾਰ ਦਾ ਜਿਹੜਾ ਲੈਂਡ ਪੂਲਿੰਗ ਵਾਲਾ ਫਾਰਮੂਲਾ, ਉਹਨੂੰ ਸਾਡੀ ਜਥੇਬੰਦੀ, ਸਾਡਾ ਮੋਰਚਾ ਕਿਸਾਨ ਮਜ਼ਦੂਰ ਮੋਰਚਾ ਇਹਨੂੰ ਰੱਦ ਕਰਦਾ ਹੈਗਾ ਵੀ ਇਹ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਹੈਗੇ। ਵੈਸੇ ਵੀ ਕਲੋਨੀਆਂ ਬਣ ਹੀ ਰਹੀਆਂ ਸ਼ਹਿਰਾਂ 'ਚ, ਜਾਂ ਤਾਂ ਪੰਜਾਬ ਦੇ ਅੰਦਰ ਕਿਤੇ ਰਿਹਾਇਸ਼ੀ ਦੀ ਕਮੀ ਹੋਵੇ ਵੀ ਨਵੀਆਂ ਕਲੋਨੀਆਂ ਉਸਾਰਨ ਦੀ ਲੋੜ ਅਸੀਂ ਮੰਨ ਲਈਏ, ਅੰਮ੍ਰਿਤਸਰ ਹੋਵੇ ਕਿਤੇ ਹੋਵੇ, ਲੋਕ ਆਪਣੀ ਮਰਜ਼ੀ ਨਾਲ ਪ੍ਰਾਈਵੇਟ ਜਿਹੜੇ ਕਲੋਨੀ ਉਸਾਰੀ ਨੇ ਉਹਨਾਂ ਨੂੰ ਜ਼ਮੀਨਾਂ ਦਿੰਦੇ ਨੇ। ਅਗਲਾ ਇਸ ਵੇਲੇ ਸਾਡੀ ਅਥਾਰਟੀ ਆ, ਉਹ ਉਹਦੀ ਮਨਜ਼ੂਰੀ ਦੇ ਕੇ ਕਲੋਨੀਆਂ ਬਣ ਹੀ ਰਹੀਆਂ ਨੇ, ਤੇ ਨਵਾਂ ਫਾਰਮੂਲਾ ਲਿਆਉਣ ਦੀ ਲੋੜ ਸਾਨੂੰ ਨਹੀਂ ਲੱਗਦਾ ਵੀ ਹੈਗੀ ਆ। ਦੂਸਰਾ ਜਿਹੜਾ ਐਮਐਸਪੀ ਦਾ ਐਲਾਨ ਐਤਕੀ ਪੱਚੀ ਛੱਬੀ ਨੂੰ ਕੇਂਦਰ ਨੇ ਕੀਤਾ ਹੈਗਾ, ਜਿਹੜੇ ਸਾਡੇ ਕੇਂਦਰ ਦੇ ਰਾਜ ਮੰਤਰੀ ਵੈਸ਼ਨੋ ਜੀ ਸੀ, ਜੋ ਕੁਝ ਉਹਨਾਂ ਨੇ ਦੇਸ਼ ਦੇ ਅੱਗੇ ਗੁੰਮਰਾਹ ਕੀਤਾ ਦੇਸ਼ ਨੂੰ, ਉਹਨਾਂ ਨੇ ਬੋਲਣ ਲੱਗਿਆ ਵੀ ਅਸੀਂ ਸੀ ਟੂ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ। ਜਿਹੜਾ ਕੇਂਦਰ ਦਾ ਇੱਕ ਅਦਾਰਾ ਵਾ ਸੀ ਏ ਸੀ ਪੀ, ਜਿਹੜਾ ਫਸਲ ਤੇਈ ਫਸਲਾਂ ਦੇ ਭਾਅ ਐਲਾਨ ਕਰਦਾ ਹੈਗਾ ਵਾ, ਉਹਨੇ A two plus F L ਦੇ ਹਿਸਾਬ ਨਾਲ ਤੇ ਫਸਲਾਂ ਦੇ ਭਾਅ ਦਿੱਤੇ ਹੈਗੇ। ਮੈਂ ਥੋੜਾ ਅੰਕੜਾ ਇੱਕ ਦੇ ਦਿਆਂ, ਮੇਰੇ ਕੋਲ ਦੂਜੇ ਅੰਕੜੇ ਵੀ ਹੈਗੀ ਆ। ਉਹਦੇ ਮੁਤਾਬਕ ਜਿਹੜਾ ਵਾ ਉਹਨਾਂ ਤੇਈ ਸੌ ਨੱਬੇ ਰੁਪਏ ਹੁਣ ਸਾਨੂੰ ਦੇ ਰਹੇ ਨੇ। ਜਿਹੜਾ ਜਿਹੜੀ ਜਿਹੜਾ ਦਾਅਵਾ ਕਰਦੀ ਆ ਮੋਦੀ ਸਰਕਾਰ ਸੀ ਟੂ ਦੇ ਅਨੁਸਾਰ ਦੋ ਹਜ਼ਾਰ ਨੱਬੇ ਰੁਪਏ ਸਾਡਾ ਲਾਗਤ ਖਰਚਾ ਬਣਦਾ ਸੀ ਟੂ ਦੇ ਅਨੁਸਾਰ, ਔਰ ਜੇ ਸਾਨੂੰ ਭਾਅ ਮਿਲੂਗਾ ਤਾਂ ਇਕੱਤੀ ਸੌ ਪੈਂਤੀ ਰੁਪਏ ਮਿਲੂਗਾ। ਔਰ ਜਿਹੜਾ ਦਾਅਵਾ ਵੈਸ਼ਨਵ ਜੀ ਕਰ ਰਹੇ ਉਹਦੇ ਨਾਲੋਂ ਛੇ ਸੌ ਛਿਆਹਠ ਰੁਪਏ ਸਾਨੂੰ ਘੱਟ ਮਿਲ ਰਹੇ ਆ। ਤਾਂ ਅਸੀਂ ਸਿਰਫ ਸਰਕਾਰ ਨੂੰ ਇਹ ਕਹਿੰਦੇ ਆ ਵੀ ਤੁਸੀਂ ਦੇਸ਼ ਨੂੰ ਗੁੰਮਰਾਹ ਨਾ ਕਰਿਆ ਕਰੋ। ਔਰ ਮੇਰੇ ਕੋਲ ਲਗਭਗ ਜਿੰਨਾ ਜਿੰਨਾ ਫਸਲਾਂ ਦੇ ਭਾਅ ਸਾਨੂੰ ਘੱਟ ਮਿਲ ਰਹੇ ਆ, ਬਹੁਤ ਸਾਰੇ ਤੁਸੀਂ ਦੇਖ ਲਓ, ਕੋਈ ਵੀ ਫਸਲ ਕੱਢ ਲਿਓ, ਜੇ ਮੂੰਗੀ ਵਿੱਚ ਅਸੀਂ ਲਾ ਲਈਏ ਤੇ ਮੂੰਗੀ ਵਿੱਚ ਘੱਟੋ ਘੱਟ ਚੌਵੀ ਸੌ ਛਿਆਲੀ ਰੁਪਏ ਘੱਟ ਮਿਲ ਰਹੇ ਆ। ਹੋਰ ਫਸਲਾਂ ਵੀ ਜਿਵੇਂ ਤੁਸੀਂ ਇਹਦੇ ਵਿੱਚ ਕੱਢੋਗੇ, ਸਨਫਲਾਵਰ ਆ, ਸਨਫਲਾਵਰ ਦੇ ਵਿੱਚ ਅਠਾਰਾਂ ਸੌ ਪੱਚੀ ਰੁਪਏ, ਜਿਹੜੀ ਸੀ ਏ ਸੀ ਪੀ ਦੀ ਰਿਪੋਰਟ ਆ, ਜਿਹੜੀ ਉਹਨਾਂ ਦੀ ਵੈਬਸਾਈਟ ਤੇ ਜਾ ਉਹਦੇ ਮੁਤਾਬਕ ਹੀ ਘੱਟ ਮਿਲ ਰਹੇ ਆ। ਤੇ ਅਸੀਂ ਸਮਝਦੇ ਆ ਵੀ ਸਾਡੇ ਦੇਸ਼ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅਸੀਂ ਮੋਦੀ ਸਰਕਾਰ ਨੂੰ ਕੇਰਲਾ ਮਾਡਲ ਦੱਸਾਂਗੇ। ਕੇਰਲਾ ਮਾਡਲ ਦੇ ਵਿੱਚ ਉਹਨਾਂ ਨੇ ਸੋਲਾਂ ਫਸਲਾਂ ਤੇ, ਸਬਜ਼ੀਆਂ ਤੇ ਫਲਾਂ ਤੇ ਜਿਹੜਾ ਵਾ ਉਹ ਕੀਮਤ ਸਥਿਰਤਾ ਪ੍ਰੋਗਰਾਮ ਲੈ ਕੇ ਆਂਦਾ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ। ਉਹ ਕਹਿੰਦੇ ਕੱਲਾ ਦਸ ਕਰੋੜ ਰੁਪਈਆ ਵਿੱਚ ਪਾਉਣਾ ਪੈ ਗਿਆ ਤੇ ਜਿਹੜੀਆਂ ਉਹ ਕੀਮਤਾਂ ਤੈਅ ਕੀਤੀਆਂ ਉਹ ਤੋਂ ਹੇਠਾਂ ਕਦੀ ਵੀ ਨਹੀਂ। ਅੱਜ ਪੰਜ ਸਾਲਾਂ ਤੱਕ ਕੁੱਲ ਕੇਰਲਾ ਸਰਕਾਰ ਦਾ ਬੱਤੀ ਕਰੋੜ ਰੁਪਈਆ ਲੱਗਾ ਤੇ ਸੋਲਾਂ ਸਬਜ਼ੀਆਂ ਤੇ ਫਲਾਂ ਦੇ ਉੱਤੇ ਕਦੀ ਵੀ ਕਿਸਾਨਾਂ ਦੇ ਰੇਟ ਹੇਠਾਂ ਨਹੀਂ ਆਏ ਹੈਗੇ। ਜੇ ਕੇਂਦਰ ਚਾਹਵੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਸਾਨੂੰ ਬਣਾ ਕੇ ਦੇਣਾ, ਤਾਂ ਸਾਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਜਿਹੜਾ ਮੁਦਰਾ ਕੋਸ਼ ਫੰਡ ਆ, ਜਿਹੜੇ ਉੱਥੋਂ ਦੇ ਮੰਤਰੀ ਨੇ ਰਿਪੋਰਟ ਦਿੱਤੀ ਆ, ਐਤਕੀ ਪਾਕਿਸਤਾਨ ਦੇ ਵਿੱਚ ਫਸਲਾਂ ਦੇ ਰੇਟ ਤੈਅ ਨਹੀਂ ਕੀਤੇ ਗਏ। ਉਹਨਾਂ ਨੇ ਕਹਿਤਾ ਵੀ ਹੁਣ ਰੇਟ ਤੈਅ ਨਹੀਂ ਹੋਣਗੇ। ਇੱਕ ਮਣ ਦਾ ਸੈਂਤੀ ਸੌ ਰੁਪਏ ਰੇਟ ਸੀਗਾ। ਜਾਣੀ ਅਮਰੀਕਾ ਜੋ ਪਾਲਿਸੀ ਸਰਕਾਰ ਨੇ ਕੋਈ ਫਸਲਾਂ ਖਰੀਦਣੀਆਂ ਨੇ, ਜੇ ਅਮਰੀਕਾ ਨੇ ਬਾਂਹ ਮਰੋੜ ਕੇ ਪਾਕਿਸਤਾਨ ਨੂੰ ਥੱਲੇ ਲਾ ਲਿਆ ਤੇ ਬਾਂਹ ਇੰਡੀਆ ਦੀ ਵੀ ਮਰੋੜੀ ਜਾ ਰਹੀ। ਇੱਕ ਦਿਨ ਇਹ ਵੀ ਆਊਗਾ, ਇਹ ਵੀ ਤੈਅ ਕਰ ਦੇਣਗੇ ਵੀ ਹੁਣ ਨਾ ਤਾਂ ਅਸੀਂ ਫਸਲਾਂ ਦੇ ਰੇਟ ਤੈਅ ਕਰਨੇ ਆ ਤੇ ਨਾ ਸਾਡੀ ਤੁਹਾਡੀ ਸੰਕਟ ਹੋਰ ਗਹਿਰਾ ਹੋਊਗਾ। ਖੇਤੀ ਅੰਦਰ ਖੁਦਕੁਸ਼ੀਆਂ ਲਗਾਤਾਰ ਵੱਧ ਰਹੀਆਂ। ਇੱਕ ਮੈਂ ਤੁਹਾਨੂੰ ਹੋਰ ਨੋਟ ਕਰਾਂਗਾ, ਜਿਹੜੀ ਪਿਛਲੇ ਦਿਨੀ ਘਟਨਾ ਸਾਹਮਣੇ ਆਈ ਆ, ਜਿਹੜਾ ਮਹਾਰਾਸ਼ਟਰ ਦਾ ਪੈਵਾਰ ਕਿਸਾਨ ਸੀ, ਜਿਹੜੀ ਮੂੰਗਫਲੀ ਉਹਦੀ ਮੰਡੀ 'ਚ ਰੁੜਦੀ ਜਾਂਦੀ ਸੀ, ਬੜੀ ਵੀ ਇਹ ਇਕੱਲੇ ਇੱਕ ਕਿਸਾਨ ਦੀ ਦਾਸਤਾਨ ਨਹੀਂ ਹੈਗੀ। ਮਹਾਰਾਸ਼ਟਰ ਜਿਹੜਾ ਕਾਟਨ ਬੈਲਟ ਆ, ਉਹਦੇ ਬਾਰਾਂ ਕਿਸਾਨ ਹਰ ਰੋਜ਼ ਖੁਦਕੁਸ਼ੀਆਂ ਕਰ ਰਹੇ ਨੇ, ਇੱਕ ਦਿਨ ਦਾ ਨਹੀਂ ਹੈਗਾ। ਔਰ ਜੇ ਅਸੀਂ ਕਹਿੰਦੇ ਫਸਲੀ ਬੀਮਾ ਯੋਜਨਾ ਸਾਨੂੰ ਦੇ ਦਿਓ, ਮਤਲਬ ਕੀ ਆ ਵੀ ਭਾਰਤ ਦੀ ਸਰਕਾਰ ਸਾਨੂੰ ਫਸਲੀ ਬੀਮਾ ਯੋਜਨਾ ਦੇ ਦੇਵੇ। ਤੋਂ ਦੇਸ਼ ਅੰਦਰ ਖੁਦਕੁਸ਼ੀਆਂ ਦਾ ਰੁਝਾਨ ਵੱਧ ਰਿਹਾ, ਕਿਸਾਨ ਕਰਜ਼ਾਈ ਹੈ, ਇਸੇ ਕਰਕੇ ਡਰਦੇ ਕਿਸਾਨਾਂ ਨੂੰ ਕਰਜ਼ਾ ਮੁਕਤੀ ਕੀਤੀ ਜਾਵੇ। ਔਰ ਇਹਦੇ ਨਾਲ ਦੀ ਨਾਲ ਅੱਜ ਜੋ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦਾ ਸਵਾਲ ਆ, ਜਿਹੜਾ ਬਠਿੰਡੇ ਸੀਆਈਏ ਸਟਾਫ ਦੇ ਵਿੱਚ ਨਰਿੰਦਰਦੀਪ ਸਿੰਘ ਜਿਹੜਾ ਪੁਲਿਸ ਕਸਟਡੀ ਵਿੱਚ ਜਿਹਦੀ ਮੌਤ ਹੋ ਗਈ ਆ, ਜਿਹੜੀ ਬਹੁਤ ਗੰਭੀਰ ਆ ਕਿ ਪੰਜਾਬ ਫਿਰ ਉਸ ਕਾਲੇ ਦੌਰ ਵਿੱਚ ਚਲਾ ਗਿਆ। ਇਸ ਤੋਂ ਪਹਿਲੋਂ ਫੇਕ ਇਨਕਾਊਂਟਰ ਜਿਹੜਾ ਨਰਿੰਦਰਦੀਪ ਸਿੰਘ ਦਾ ਸੀ, ਉਹ ਵੀ ਸਾਡੇ ਉਹ ਵੀ ਸਾਡੇ ਨਰਿੰਦਰਦੀਪ ਸਿੰਘ ਤੇ ਇਹ ਨੇ ਆਕਾਸ਼ਦੀਪ ਦਾ ਫੇਕ ਐਨਕਾਊਂਟਰ ਵੀ ਸਾਡੇ ਸਾਹਮਣੇ ਆ। ਤਾਂ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਭਾਈ ਇਸ ਕਿਸਮ ਦੇ ਹਾਲਾਤ ਵੀ ਪੰਜਾਬ ਅੰਦਰ ਨਹੀਂ ਚਾਹੀਦੇ। ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਪੁਲਿਸ ਦਾ ਹੱਕ ਹੈਗਾ। ਔਰ ਜੇ ਉੱਥੇ ਹੁਣ ਸਾਰਾ ਕੁਝ ਸਾਹਮਣੇ ਆ ਗਿਆ ਤੇ ਜਿਹੜੇ ਵੀ ਪੁਲਿਸ ਅਫਸਰ ਦੋਸ਼ੀ ਨੇ, ਉਹਨਾਂ ਖਿਲਾਫ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਆ, ਇਹ ਬਖਸ਼ਣ। ਇਹ ਤੋਂ ਨਾਲ ਦੀ ਨਾਲ ਜਿਹੜਾ ਪਿੰਡ ਕਨਸੋਹਾ, ਮੇਰੇ ਖਿਆਲ ਬਠਿੰਡੇ ਦੇ ਵਿੱਚ ਜਿਹੜਾ ਸੀਵਰੇਜ ਦਾ ਮਸਲਾ ਚੱਲ ਰਿਹਾ, ਜਿਸ 'ਚ ਬੀਕੇਯੂ ਸਿੱਧੂਪੁਰ ਦੇ ਬਹੁਤ ਸਾਰੇ ਲੀਡਰ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਆ। ਦੇਖੋ, ਜਿਹੜਾ ਪ੍ਰਦੂਸ਼ਣ ਰੋਕਥਾਮ ਐਕਟ ਇਹ ਗੱਲ ਕਹਿੰਦਾ ਵੀ ਤੁਸੀਂ ਕਿਸੇ ਵੀ, ਜਿਹੜੀਆਂ ਖਬਰਾਂ ਆ ਰਹੀਆਂ ਨੇ ਵੀ ਉਹ ਪਾਣੀ ਕੱਢ ਕੇ ਡਰੇਨ, ਜਿਹਨੂੰ ਅਸੀਂ ਪੰਜਾਬੀ ਆਪਣੇ ਮਾਝੇ 'ਚ ਨਖਾਸੂ ਕਹਿੰਦੇ, ਉੱਥੇ ਪਾਇਆ ਜਾ ਰਿਹਾ। ਪੋਲੂਸ਼ਨ ਐਕਟ ਦੇ ਅਨੁਸਾਰ ਅਸੀਂ ਮੁੱਖ